ਹਾਂਜੀ ਗਾਇਸ, ਕੀ ਹਾਲ ਚਾਲ ਆ ਜੀ? ਅੱਜ ਸਾਡੇ ਨਾਲ ਆ ਗਿਆ ਆ ਪ੍ਰਿਆਂਸ਼ੂ ਭਰਾ ਫੇਰ ਬਲੌਗ ਦੇ ਵਿੱਚ। ਸ਼ੁਰੂਆਤ ਕਰੋ।
ਅੱਜ ਕੀ ਵਲੌਗ ਕਰਦੇ ਸ਼ੁਰੂਆਤ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵਲੌਗ ਕਰਦੇ ਸ਼ੁਰੂਆਤ। ਹੋਰ ਤੁਸੀਂ ਕਿੱਦਾਂ ਹੋਵੋਗੇ ਜੀ? ਦੋ ਦਿਨ ਤੱਕ ਵਲੌਗ ਨਹੀਂ ਹੈ, ਉਹਦੇ ਕਰਕੇ ਸਾਨੂੰ ਮਾਫ ਕਰਿਓ। ਤੇ ਅੱਜ ਆਪਾਂ ਕਰਦੇ ਹਾਂ ਅੱਜ ਵਲੌਗ ਦੀ ਸ਼ੁਰੂਆਤ। ਤੇ ਅੱਜ ਆਪਾਂ ਆਏ ਹਾਂ ਇੱਧਰਲੀ ਦੁਕਾਨ ਖੋਲਣ। ਤੇ ਆਹ ਸਟੂਲਾ ਆਇਆ ਅੱਜ ਲੇਟ, ਅੱਜ ਇਹ ਲੇਟ ਆਇਆ ਸਟੂਲਾ।
ਉਹ ਦੇਖੋ,
ਤੇ ਖਾਣ ਦੇ ਆ ਚਿੰਗਮਾ।
ਸਵੇਰੇ ਸਵੇਰੇ।
ਹੋਰ ਰੋਟੀ ਪਾਣੀ ਨੂੰ ਘਰ ਘਰ ਦੇ ਰੋਟੀ ਥੋੜੀ ਨਾ ਦਿੰਦੇ, ਚਿੰਗਮਾ ਤੇ ਰਹਿੰਦਾ ਇਹ।
ਹਾਂ, ਅੱਛਾ ਸੱਚੀ। ਚਲੋ ਜੀ, ਬਾਕੀ ਤੁਹਾਨੂੰ ਸੀਨ ਦਿਖਾਉਨੇ ਆ ਬਾਅਦ ਚੋਂ, ਦੁਕਾਨ ਖੋਲ ਲਾਂ ਦੋ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਦੋ ਤਿੰਨ ਦਿਨ ਹੋ ਗਏ ਆ ਕਿਉਂਕਿ ਮੈਂ ਸ਼ੋਪ ਤੇ ਆਇਆ ਨਹੀਂ ਸੀਗਾ, ਠੀਕ ਆ, ਮੈਂ ਛੁੱਟੀ ਤੇ ਸੀਗਾ। ਤੇ ਪਾਰਸਲ ਪਿਓ ਆਪਣੇ ਜਮ੍ਹਾਂ ਹੋਏ ਹੋ ਆ ਦੋ ਤਿੰਨ ਦਿਨਾਂ ਦੇ, ਤੇ ਹੁਣ ਉਹਨਾਂ ਦਾ ਮੈਂ ਐਡਰੈਸ ਵਗੈਰਾ ਲਿਖਣ ਲੱਗਾ ਆ, ਠੀਕ ਆ ਜੀ। ਬਾਕੀ ਪਾਰਸਲ ਆਪਾਂ ਲਾਉਣ ਜਾਣਾ ਆ, ਹੁਣ ਐਡਰੈਸ ਲਿਖ ਲੈਣਾ, ਆਹ ਦੇਖੋ, ਠੀਕ ਆ ਜੀ, ਉਹ ਆ। ਤੇ ਉਸ ਤੋਂ ਬਾਅਦ ਆਪਾਂ ਸ਼ੂਜ਼ ਲਾਇਆਂਗੇ, ਪਾਰਸਲ ਕਰਿਆਂਗੇ, ਠੀਕ ਆ ਜੀ। ਬਾਕੀ ਵੀਡੀਓ ਨਾਲ ਜੁੜੇ ਰਹੋ, ਬਾਕੀ ਤੁਹਾਨੂੰ ਵੀਡੀਓ ਬਾਅਦ ਚ ਦਿਖਾਉਂਦੇ ਆ ਜੀ। ਬਾਕੀ ਵੀਡੀਓ ਨਾਲ ਤੁਸੀਂ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। ਪੀ ਵੀ ਜ਼ੀਰੋ ਅੱਠ ਡੇਲੀ ਵਲੌਗ ਇੱਦਾਂ ਹੀ ਆਉਂਦੇ ਰਹਿਣਗੇ ਜੀ। ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਜੀ, ਠੀਕ ਆ ਜੀ। ਪ੍ਰਿਆਂਸ਼ੂ ਬਾਹਰ ਆ, ਉਹ ਵੀ ਲੱਗਾ ਆ ਬਾਹਰ ਮਾਤਾ ਹੁਣਾਂ ਨਾਲ। ਉਹ ਦੇਖੋ ਮਾਤਾ ਬੈਠੀ ਉਹ ਆ ਇੱਧਰਲੀ ਸਾਈਡ, ਉਹ ਵੀ ਹੋਣਾ ਆ। ਕਸਟਮਰ ਦੇਖਣ ਦਿਆ ਆ ਬਾਹਰ, ਉਹ ਵੀ ਅੰਦਰ ਆ ਜਾਊਗਾ ਥੋੜੀ ਦੇਰ ਤੱਕ, ਠੀਕ ਆ ਜੀ। ਆਹ ਆਪਣੇ ਸ਼ੂਜ਼ ਇੱਧਰ ਲੱਗੇ ਹੋਏ ਆ, ਇੱਧਰ ਵੀ ਆ। ਬਾਕੀ ਵੀਡੀਓ ਨਾਲ ਤੁਸੀਂ ਜੁੜੇ ਰਹੋ, ਇੱਦਾਂ ਹੀ ਤੁਹਾਨੂੰ ਡੇਲੀ ਬਲੌਗ ਦਿਖਾਉਂਦੇ ਰਵਾਂਗੇ ਜੀ, ਠੀਕ ਆ ਜੀ। Okay, thank you.
ਹੁਣ ਆਪਾਂ ਗਾਹ ਗੂਹ ਨੂੰ ਤੋੜਤਾ ਵਾ, ਹੁਣ ਆਪਾਂ ਚੱਲੇ ਆ ਚਾਹ ਨਾਲ ਭੁਜੀਆ ਖਾਣ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਆਹ ਡਾਕਟਰ ਨੂੰ ਦੇਖ ਲਓ, ਆ ਬੂਟੇ ਲਾਉਂਦੇ ਆ। ਇਦਾਂ ਦੇ ਕੰਮ ਪਹਿਲੇ ਕਦ ਨਹੀਂ ਕੀਤੇ ਡਾਕਟਰ? ਇੱਧਰ ਦੇਖੋ ਡਾਕਟਰ, ਡਾਕਟਰ ਬੂਟਾ ਲਾਉਂਦੇ ਆ। ਪਹਿਲੀ ਵਾਰ ਕੋਈ ਵਧੀਆ ਜਿਹਾ ਕੰਮ ਕੀਤਾ ਡਾਕਟਰ ਨੇ। ਹੋਰ ਆਪਾਂ ਚੱਲੇ ਆ ਦੁਕਾਨ ਤੇ, ਭਾਈ ਨੇ ਮੈਨੂੰ ਆਵਾਜ਼ ਮਾਰੀ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਮੈਨੂੰ ਮੋਹਿਤ ਭਾਈ ਨੇ ਕਿਹਾ ਪਾਣੀ ਭਰ ਲਿਆ ਤੇ ਮੈਂ ਪਾਣੀ ਭਰਾਂ ਜਦ ਦੇ ਸਕਦੇ ਆ। ਹਾਂਜੀ, ਹੁਣ ਆਪਾਂ ਚੱਲੇ ਆ ਭੁਜੀਆ ਲੈਣ ਤੇ ਭੁਜੀਆ ਲਏ ਆ ਵੀਹ ਕੁ ਰੁਪਏ ਦਾ ਭੁਜੀਆ ਲਿਆਵਾਂਗੇ, ਉੱਥੋਂ ਕਰਾ ਕਰਿਆਨੇ ਦੀ ਦੁਕਾਨ ਤੋਂ ਲਿਆਉਂਦੇ ਆ। ਹੁਣ ਮੈਂ ਉੱਧਰਲੀ ਉੱਥੇ ਚੱਲਣਾ ਵਾ, ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਹੁਣ ਮੈਂ ਰੋਡ ਕ੍ਰੋਸ ਕਰ ਲਿਆ ਵਾ, ਹੁਣ ਅੱਗੇ ਜਾਂਦੇ ਆ। ਹਾਂਜੀ, ਹੁਣ ਆਪਾਂ ਕਰਿਆਨੇ ਦੀ ਦੁਕਾਨ ਤੇ ਪਹੁੰਚ ਗਏ ਆ। ਹੁਣ ਆਪਾਂ ਇੱਥੋਂ ਭੁਜੀਆ ਲਵਾਂਗੇ। ਹਾਂਜੀ, ਹੁਣ ਆਪਾਂ ਉੱਦਾਂ ਹੀ ਘੁੰਮਦੇ ਘੁੰਮਦੇ ਇੱਧਰ ਆ ਗਏ ਆ। ਇੱਧਰ ਹੀ ਥੋੜ੍ਹੇ ਦੇਰ ਰਵਾਂਗੇ, ਫਿਰ ਦੁਕਾਨ ਤੇ ਜਾਵਾਂਗੇ। ਉੱਦਾਂ ਹੀ ਦਿਲ ਜਿਹਾ ਨਹੀਂ ਲੱਗਣ ਦਾ ਸੀਗਾ, ਤਾਂ ਮੈਂ ਘੁੰਮਣ ਆ ਗਿਆ ਨਾਲ ਮਗਾਈ ਆ। ਆਹ ਤੁਰਿਆ ਆਉਂਦੇ ਆ। ਆਪਾਂ ਇੱਧਰ ਆ ਰੇਲਵੇ ਰੋਡ ਵਾਲੇ ਕੱਚੇ ਰਸਤੇ ਵੱਲ, ਇੱਥੇ ਖੜੇ ਆ, ਗੱਲਾਂ ਗੁੱਲਾਂ ਕਰਨ ਦੇ ਸੀਗੇ। ਹੋਰ ਫਿਰ ਇੱਦਾਂ ਹੀ ਚਲੀ ਜਾਂਦੇ ਆ। ਫਾਟਕ ਅੱਜ ਪਹਿਲੀ ਵਾਰ ਖੁੱਲਾ, ਤੁਸੀਂ ਦੇਖ ਸਕਦੇ ਆ, ਪਹਿਲੀ ਵਾਰ ਖੁੱਲਾ ਅੱਜ ਫਾਟਕ। ਉੱਦਾਂ ਕਦੀ ਦੇਖਿਆ ਨਹੀਂ ਖੁੱਲਾ ਫਾਟਕ। ਅੱਖਾਂ ਮੇਰੀ ਵਿੰਗੀਆਂ ਹੋ ਗਈਆਂ ਸੀ ਦੇਖੇ ਦੇਖੇ। ਕੀ ਕਰ ਸਕਦੇ, ਏਦਾਂ ਹੀ ਆ ਬਸ, ਏਦਾਂ ਹੀ ਵਿਹਲੇ ਬੈਠੇ ਆ, ਹੁਣ ਗੱਲਾਂ ਗੁੱਲਾਂ ਹੀ ਕਰਦੇ ਆ।
ਸਾਹਮਣੇ ਦੇਖੋ ਈਵਾ ਸਲੂਨ, ਦੇਖੋ ਸਾਹਮਣੇ ਈਵਾ ਸਲੂਨ ਆ ਜੀ। ਜੇ ਕਿਸੇ ਨੇ ਕਟਿੰਗ ਵਗੈਰਾ ਕਰਾਉਣੀ ਹੋਵੇ ਜਾਂ ਵਾਲ ਰਿਬੰਡਿੰਗ ਕਰਾਉਣੇ ਹੋਣ ਤੇ ਸਾਹਮਣੇ ਈਵਾ ਸਲੂਨ 'ਚ ਮਿਲੋ। ਠੀਕ ਆ ਗਾਇਸ, ਈਵਾ ਸਲੂਨ। ਉਹ ਤੋਂ ਅੱਗੇ ਆਪਣੀ ਸ਼ੋਪ ਆ ਪਰਲੀ ਸਾਈਡ, ਉਹ ਦੇਖੋ ਆਪਣੀ ਇੱਥੋਂ ਸ਼ੋਪ ਦੀਦੀ ਆ ਪ੍ਰਿਆਂਸ਼ੂ। ਉਹ ਦੇਖੋ ਲਿਖਿਆ ਹੋਇਆ ਤੁਹਾਨੂੰ ਦਿਸਦਾ ਹੋਣਾ ਇਹ ਆ, ਚੈੱਕ ਕਰੋ ਰਤਨ ਫੁੱਟਵੇਅਰ। ਉਹ ਸਾਡੀ ਸ਼ੋਪ ਉੱਧਰ ਆ ਜੀ। ਬਾਕੀ ਵੀਡੀਓ ਨਾਲ ਜੁੜੇ ਰਹੋ, ਬਾਕੀ ਬਾਅਦ ਚ ਦਿਖਾਉਂਦੇ ਆ।
ਹਾਂਜੀ, ਵੀਡੀਓ ਤੋਂ ਅੱਗੇ ਵਧਣ ਤੋਂ ਪਹਿਲਾਂ ਸਾਡਾ ਇੱਕ ਕੰਮ ਕਰ ਦਿਆ ਕਰੋ ਭਾਈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਕਹਿਣ ਤੋਂ ਪਹਿਲਾਂ ਹੀ ਕਰ ਦਿਆ ਕਰੋ ਤੁਸੀਂ, ਉਹਦਾ ਤੁਸੀਂ ਕਰ ਦਿੰਦੇ ਆ, ਪਰ ਕਰ ਦਿਆ ਕਰੋ।
ਪਾਣੀ ਚੈੱਕ ਕਰੋ, ਦੇਖੋ ਜੀ ਭੋਗਪੁਰ ਦੇ ਵਿੱਚ।
ਆਹ ਭੋਗਪੁਰ 'ਚ ਕੱਚੇ ਰੋਡ ਵੱਲ ਦੀ ਪਾਣੀ ਚੈੱਕ ਕਰੋ, ਇੱਧਰ ਵੀ ਪਾਣੀ, ਉੱਧਰ ਵੀ ਪਾਣੀ, ਉੱਧਰ ਵੀ ਪਾਣੀ ਕੀ ਪੈਂਦਾ ਹੈਗਾ। ਗਾਈਜ਼, ਆਪਾਂ ਤਿੰਨ ਦਿਨ ਮਹਾਵੀਰ ਭਾਈ ਹਿਮਾਚਲ ਗਿਆ ਹੈਗਾ ਤੇ ਅਸੀਂ ਅੰਮ੍ਰਿਤਸਰ ਗਏ ਸੀਗੇ ਘੁੰਮਣ, ਤਾਂ ਕਰਕੇ ਸਾਡੀ ਵਲੋਗ ਨਹੀਂ ਆਉਂਦੇ ਹੈਗੇ। ਹੁਣ ਰੈਗੂਲਰ ਵਲੋਗ ਆਊਗੇ। ਫਿਰ ਹੁਣ ਅੱਗੇ ਦੀ ਵਲੋਗ ਦੇਖਣ ਲਈ ਤੁਹਾਨੂੰ ਸ਼ੌਪ ਤੇ ਜਾ ਕੇ ਵਲੋਗ ਦਿਖਾਉਂਦੇ ਅੱਗੇ ਦਾ। ਗਾਈਜ਼, ਹੁਣ ਆਪਾਂ ਇੱਥੇ ਘੁੰਮਦੇ ਘੁੰਮਦੇ ਇੱਧਰ ਆ ਗਏ। ਇੱਥੇ ਲੱਗੀਆਂ ਜੀ ਜਾਮਣ ਤੇ ਅੰਬ, ਇੱਧਰ ਲੱਗੀਆਂ ਛਲੀਆਂ। ਜੇ ਤੁਸੀਂ ਛਲੀਆਂ ਖਾਣਾ ਚਾਹੁੰਦੇ ਆ, ਕਮੈਂਟ 'ਚ ਨਾ ਛੱਲੀ ਲਿਖ ਦਿਓ।
ਲੈ
ਆ ਆ ਅੰਕਲ ਹੁਣੀ ਛੱਲੀ ਫਰਾਈ ਕਰਨ ਦੇ ਆ।
ਜੇ ਛੱਲੀ ਖਾਣੀ ਆ ਤਾਂ ਦੱਸ ਦਿਓ, ਉੱਥੇ ਗੋਲ ਗੱਪੇ ਵੀ ਆ। ਉਹ ਗੋਲ ਗੱਪੇ ਦੀ ਰੇਹੜੀਆਂ ਜੀ। ਇਹਨਾਂ ਦੇ ਗੋਲ ਗੱਪੇ ਬਹੁਤ ਵਧੀਆ ਲੱਗਦੇ ਮੈਨੂੰ, ਮੈਂ ਇੱਥੇ ਹੀ ਖਾਣਾ ਹੁੰਦਾ। ਆਹ ਸਾਡੀ ਸ਼ਾਪ ਜੀ, ਬਾਕੀ ਦੀ ਹੋਣੇ ਆ।
ਲੋ ਜੀ ਦੋਸਤੋ, ਆਪਾਂ ਹੁਣ ਬਲੌਗ ਦੀ ਇੱਥੇ ਕਰਦੇ ਆਂ ਐਂਡਿੰਗ, ਠੀਕ ਆ ਜੀ।
ਐਂਡਿੰਗ ਕਰਨ ਤੋਂ ਪਹਿਲੇ ਇੱਕ ਚੀਜ਼ ਤੁਸੀਂ ਕਰ ਦਿਓ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ।
ਚੈਨਲ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। ਲਾਲ ਵਾਲੀ ਘੰਟੀ ਦਾ ਬਟਨ ਦਬਾ ਦਿਓ, ਠੀਕ ਆ ਜੀ।
ਘੰਟੀ
ਬਾਹਰਲਾ ਮਾਹੌਲ ਚੈੱਕ ਕਰ ਲਓ ਜੀ।
ਓ ਘੰਟੀ ਓਏ, ਉਹ ਬਾਬੇ ਆ ਦੇ ਘਰੇ ਆਏ, ਬਾਬੇ ਆ ਦੇ ਘਰੇ ਆਏ ਬਾਬੀ।
ਘੰਟੀ ਚੱਲ ਗਿਆ ਹੁਣ ਜੀ। ਚੱਲ।
ਵੀਡੀਓ ਵੀਡੀਓ ਐਂਡ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸਦੀ, ਸਾਡੇ ਕੋਲ ਨਵਾਂ ਸਕੀਮ ਨਿਕਲਿਆ। ਜੇ ਤੁਸੀਂ ਕੋਈ ਵੀ ਬੂਟ ਮੰਗਵਾਉਣਾ ਚਾਹੁੰਦੇ ਆ, ਸਾਡੇ ਆਰਡਰ ਨੰਬਰ ਬਾਹਠ ਤਿਰਾਸੀ ਤਿਰਾਸੀ ਚੌਵੀ ਅਠਾਸੀ ਤੇ ਮੈਸੇਜ ਕਰੋ ਤੇ ਤਿੰਨ ਸੌ ਰੁਪਏ ਐਡਵਾਂਸ ਦੇ ਕੇ ਤੁਸੀਂ ਆਪਣੇ ਘਰੇ ਬੂਟ ਮੰਗਾ ਸਕਦੇ ਆ। ਬਾਕੀ ਦੇ ਪੈ- ਪੈਸੇ ਤੁਹਾਨੂੰ ਘਰ ਘਰ ਪਹੁੰਚਣ ਤੋਂ ਬਾਅਦ। ਤੇ ਜੇ ਜੇ ਤੁਸੀਂ ਤੁਹਾਨੂੰ ਕੋਈ ਡਾਊਟ ਜਾਂ ਲੱਗਣ ਦੇ, ਤੁਸੀਂ ਵੀਡੀਓ ਕਾਲ ਕਰਕੇ ਦੇਖ ਸਕਦੇ ਆ। ਤੇ ਬਾਕੀ ਦੀ ਇਨਫੋਰਮੇਸ਼ਨ ਤੁਹਾਨੂੰ ਸਾਡੇ ਇੰਸਟਾ ਚੈਨਲ ਤੇ ਮਿਲੂਗੀ, ਆਈਡੀ ਹੈ ਰਤਨ ਫੋਟੋਵੇਅਰ ਭੋਗਪੁਰ ਟੂ, ਉਹ ਤੋਂ ਤੁਹਾਨੂੰ ਮਿਲ ਜੂਗੀ। ਵੈਰਾਈਟੀਆਂ ਬਹੁਤ ਹੋਣੀਆਂ ਸਾਡੇ ਕੋਲ, ਵਧੀਆ ਜਿਹੇ ਪ੍ਰੀਮੀਅਮ ਜਿਹੇ ਪਏ ਆ ਤੇ ਲੋਕਲ ਬੂਟ ਵੀ ਪਏ ਆ। ਇਹ ਲੋਕਲ ਆ, ਪ੍ਰੀਮੀਅਮ ਤੁਹਾਨੂੰ ਸਾਨੂੰ ਉੱਥੇ ਵੀ ਮਿਲ ਜਾਣੇ ਆ। ਉੱਦਾਂ ਇਹ ਵੀ ਵਧੀਆ, ਉੱਦਾਂ
ਇਹ ਲੋਕਲ ਨਹੀਂ, ਇਹ ਇੰਪੋਰਟਡ ਆ।
ਇੰਪੋਰਟੈਂਟ ਆ, ਪਰ ਉੱਦਾਂ
ਜੇ ਕਿਸੇ ਨੇ ਸ਼ੂਜ਼ ਆਰਡਰ ਕਰਨੇ ਹੋਣ ਤਾਂ ਬਾਹਠ ਤਿਰਾਸੀ ਤਿਰਾਸੀ ਚੌਵੀ ਅਠਾਸੀ ਤੇ ਮੈਸੇਜ ਕਰੋ WhatsApp, ਸਕਰੀਨਸ਼ਾਟ ਮਾਰ ਕੇ ਸੈਂਡ ਕਰ ਦਿਓ।
ਤੁਹਾਨੂੰ ਕਲਰ ਡਿਜ਼ਾਈਨ ਆਰਟੀਕਲ ਸਾਰੇ ਮਿਲ ਜੂਗੇ। ਆ
ਕਲਰ ਵੀ ਮਿਲ ਜੂਗੇ ਪਿਆਰੇ ਪਿਆਰੇ, ਚੈੱਕ ਕਰੋ ਕਲਰ, ਕਲਰ ਚੈੱਕ ਕਰੋ ਜੀ। ਬਾਕੀ ਬਲੌਗ ਦੀ ਇੱਥੇ ਕਰ ਲੋ ਜੀ, ਬਲੌਗ ਦੀ ਇੱਥੇ ਕਰਦੇ ਆ ਐਂਡਿੰਗ। ਬਾਕੀ ਤੁਸੀਂ ਇਦਾਂ ਕਰਿਓ ਕਿ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ।
ਸਬਸਕ੍ਰਾਈਬ Subscribe.
P V zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਬਾਕੀ ਬਲੌਗ ਕੱਲ ਦਿਖਾਵਾਂਗੇ ਬਾਕੀ।